ਸਤਿ ਸ਼੍ਰੀ ਅਕਾਲ ਜੀ। ਜਿਹੜਾ ਆਪਾਂ ਸ਼ੈੱਡ ਬਣਾ ਰਹੇ ਹਾਂ ਨਾ, ਇਹ ਆਉਣ ਵਾਲੀਆਂ ਵੀਡੀਓ 'ਚ ਤੁਹਾਨੂੰ ਦੱਸ ਦਿਆਂਗੇ ਵੀ ਆਪਾਂ ਕਾਹਦਾ ਬਣਾ ਰਹੇ ਹਾਂ ਸ਼ੈੱਡ। ਅਤੇ ਤੁਸੀਂ ਨਾਲ ਨਾਲ ਸਾਡੀਆਂ ਵੀਡੀਓ ਨੂੰ ਪਿਆਰ ਦਿੰਦੇ ਰਹੋ। ਹੁਣ ਵਲੌਗ ਵੀ ਕੰਮ ਤੋਰਾਂਗੇ। ਜਿਹੜਾ ਆਹ ਕੰਮ ਕੀਤਾ, ਇਹਦੇ ਕੰਮ ਦੇ ਨਾਲ ਹੀ ਆਪਾਂ ਵੀਡੀਓ ਪਾਇਆ ਕਰਾਂਗੇ ਇਸ ਕੰਮ ਦੇ ਮੁਤਲਕ ਹੀ। ਅਤੇ ਆਹ ਆਪਣਾ ਬਾਜ ਹੈ ਵੈਲਡਰ, ਅਤੇ ਇਹ ਆਪਣੇ ਪਿੱਲਰ ਭਰ ਰਹੇ ਆ ਥੱਲੇ, ਉੱਤੇ ਪੱਤੀ ਲਾ ਕੇ, ਪਲੇਟ ਲਾ ਕੇ ਅਤੇ ਪਾਈਪਾਂ ਖੜ੍ਹੀਆਂ ਕਰ ਦਿਆਂਗੇ, ਨਾਲ ਬੰਨੀਆਂ ਜਾਣਗੀਆਂ। ਉਹ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਵਿੱਚ ਦਿਖਣ ਨੂੰ ਮਿਲਣਗੀਆਂ ਅਤੇ ਤੁਹਾਨੂੰ ਸਾਰਾ ਦੱਸਾਂਗੇ ਵੀ ਕਿੰਨਾ ਸ਼ੈੱਡ ਪਾਇਆ, ਕਿੰਨਾ ਖਰਚਾ ਆਇਆ, ਸਾਰਾ ਕੁਝ ਦੱਸਾਂਗੇ।
ਲੈ ਵੀ ਸੱਜਣੋ, ਪਿੱਲਰ ਆਹ ਥੱਲੜੇ ਭਰੇ ਗਏ ਆ ਤੇ ਜਦੋਂ ਇਹ ਸੁੱਕਦੇ ਆ ਤੇ ਫਿਰ ਪਾਈਪਾਂ ਖੜੀਆਂ ਕਰਕੇ ਤੇ ਸ਼ੈੱਡ ਪਾਵਾਂਗੇ, ਨਾਲ ਨਾਲ ਤੁਹਾਨੂੰ ਦਿਖਾਉਂਦੇ ਰਹਾਂਗੇ। ਤੇ ਕਾਹਦਾ ਸ਼ੈੱਡ ਪਾ ਰਹੇ ਆ ਇਹ ਹਜੇ ਸਰਪ੍ਰਾਈਜ਼ ਹੀ ਹੈ। ਜਦੋਂ ਬਣ ਗਿਆ ਨਾ ਉਦੋਂ ਜ਼ਰੂਰ ਦੱਸਾਂਗੇ, ਤੇ ਫਿਰ ਜਦੋਂ ਬਣਨ ਤੋਂ ਬਾਅਦ ਹੀ ਦੱਸਾਂਗੇ ਵੀ ਇੱਥੇ ਕੀ ਬਣਾਇਆ ਕੀ ਹੈ। ਬਾਕੀ ਆਹ ਟੋਏ ਟੋਏ ਜੇ ਪੂਰਦੇ ਆ, ਸੈੱਟ ਕਰਦੇ ਆ, ਸਾਰਾ ਪੱਧਰ ਕਰਦੇ ਆ ਥਾਂ, ਤੇ ਬਣੇ ਰਹੋ ਵੀਡੀਓ ਦੇ ਨਾਲ। ਲੈ ਵੀ ਸੱਜਣੋ, ਆਹ ਪਾਈਪਾਂ ਪਈਆਂ ਤੇ ਆਹ ਪਈਆਂ ਚਾਦਰਾਂ। ਆਪਾਂ ਇਹਨਾਂ ਨੂੰ ਮਾਰਨ ਲੱਗੇ ਹਾਂ ਰੰਗ ਸਾਫ਼ ਕਰਕੇ। ਤੇ ਧੁੰਦ ਵੇਖ ਵੀ ਬਾਹਰ ਕਿੰਨੀ ਹੈ। ਕੱਲ੍ਹ ਤੁਹਾਨੂੰ ਵਿਖਾਇਆ ਸੀ ਨਾ ਵੀ ਪਟੀਸ਼ਨ ਭਰਤੇ ਆ। ਹੁਣ ਪਾਈਪਾਂ 'ਚ ਲਾ ਦਈਏ, ਪਹਿਲਾਂ ਰੰਗ ਮਾਰ ਦਈਏ ਨਾ ਤੇ ਫਿਰ ਸੌਖਾ ਹੋ ਜਾਊਗਾ। ਨਹੀਂ ਤਾਂ ਆ ਜਿਵੇਂ ਬਾਹਰ ਬਣਾਇਆ, ਇਹਨੂੰ ਰੰਗ ਮਾਰਿਆ ਨਹੀਂ, ਨਾ ਪ੍ਰਾਈਮਰ ਮਾਰਿਆ, ਬਾਅਦ 'ਚ ਔਖਾ ਹੋ ਜਾਂਦਾ ਮਾਰਨਾ। ਹੁਣ ਥੱਲੇ ਪਈਆਂ ਨੂੰ ਰੰਗ ਮਾਰਦੇ ਆ, ਰੰਗ ਰਲਾ ਕੇ, ਤੇ ਫਿਰ ਨਾਲ ਨਾਲ ਵੀਡੀਓ ਦੇ ਬਣੇ ਰਹੋ। ਇਹਨੂੰ ਪਹਿਲਾਂ ਕਰਦੇ ਹਾਂ ਸਾਫ਼ ਚੰਗੀ ਤਰ੍ਹਾਂ, ਮਾੜਾ ਮੋਟਾ ਜਿਹੜਾ ਜੰਗਾਲ ਜਾਂ ਤਰੇਲ ਆ ਉਹਨੂੰ ਸਾਫ਼ ਕਰਕੇ ਫਿਰ ਪ੍ਰਾਈਮਰ ਮਾਰਾਂਗੇ। ਇੱਕ ਵਾਰ ਪ੍ਰਾਇਮਰੀ ਵੱਜ ਜੇ ਨਾ ਤਾਂ ਜੰਗਾਲ ਤੋਂ ਪਾਈਪਾਂ ਬਚੀਆਂ ਰਹਿੰਦੀਆਂ। ਵੀਡੀਓ ਨੂੰ ਤੁਸੀਂ ਬਸ ਚੰਗਾ ਪਿਆਰ ਦਿਓ। ਲੈ ਵੀ ਆ ਪ੍ਰਾਈਮਰ ਪੁਰਾਣਾ ਪਿਆ ਸੀ ਆਪਣੇ ਕੋਲੇ, ਮਤਲਬ ਪੁਰਾਣਾ ਕਹਿਣ ਦਾ ਭਾਵ ਘਰੇ ਪਿਆ ਸੀ। ਤੇ ਆ ਤਾਰਪੀਨ ਲਿਆਂਦਾ ਦੋ ਬੋਤਲਾਂ, ਤੇ ਇਹਨੂੰ ਕਰਕੇ ਮਿਕਸ ਫਿਰ ਇਹਨਾਂ ਤੇ ਮਾਰਦੇ ਆ ਪ੍ਰਾਈਮਰ। ਇੱਕ ਵਾਰੀ ਰੋਕ ਲਓ। ਲੈ ਵੀ ਆ ਰੰਗ ਪ੍ਰਾਈਮਰ, ਆਹ ਪ੍ਰਾਈਮਰ ਪਾ ਲਿਆ। ਇਹਦਾ ਡੱਕਾ ਵੀ ਮਾਰਿਆ ਸੀ, ਫਿਰ ਵੀ ਵਿੱਚ ਨਾ ਅਜੇ ਸੰਘਣਾ ਥੋੜ੍ਹਾ ਜਿਹਾ। ਚੱਲ ਪਿੱਛੋਂ ਆ ਜਾਊਗਾ, ਕੋਈ ਨਹੀਂ, ਇਹਨੂੰ ਸੰਘਣੇ ਤੋਂ ਕੀ ਹੁੰਦਾ। ਲੈ ਵੀ ਥੋੜ੍ਹਾ ਜਿਹਾ ਪਾਵਾਂਗੇ ਇਹਦੇ 'ਚ ਤਾਰਪੀਨ, ਇਹਨੂੰ ਲਾ ਕੇ ਢੱਕਣ, ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਮਾਰ ਕੇ ਵੇਖਦੇ ਆਂ ਵੀ ਕੀ ਬਣਿਆ। ਇਹ ਹਜੇ ਟੈਸਟਿੰਗ ਦੌਰ 'ਚ ਹੈ। ਆ ਵਿਖਾਓ ਖਾਂ ਨੇੜੇ ਕਿੰਨਾ ਕੁ ਉਹ ਬਣਦਾ।
ਲੈ ਜੀ, ਬਸ ਇਹੋ ਜਿਹਾ ਪ੍ਰਾਈਮਰ ਆਪਾਂ ਮਾਰਨਾ ਤੇ ਆਹ ਸਾਰੀਆਂ ਪਾਈਪਾਂ ਨੂੰ ਮਾਰ ਕੇ ਪ੍ਰਾਈਮਰ ਤੇ ਫਿਰ ਤੁਹਾਨੂੰ ਵਿਖਾਉਣੇ ਆ ਵੀ ਵੱਜ ਗਿਆ। ਤੇ ਉਦੋਂ ਬਾਅਦ ਜਦੋਂ ਲਾਉਣੀਆਂ ਹੋਈਆਂ, ਹਜੇ ਉਹ ਕੱਲ੍ਹ ਨੂੰ ਆਉਂਦੇ ਕਿ ਪਰਸੋਂ ਆਉਂਦੇ ਆ, ਫਿਰ ਤੁਹਾਨੂੰ ਅਗਲਾ ਕੰਮ ਉਦੋਂ ਵਿਖਾਵਾਂਗੇ। ਰੋਕ ਲਓ ਵੀ। ਪਾਈਪਾਂ ਸਾਰੀਆਂ ਨੂੰ ਵੱਜ ਗਿਆ ਪ੍ਰਾਈਮਰ ਤੇ ਬਾਹਰ ਨੂੰ ਵੀ ਵੱਜ ਗਿਆ। ਬਾਹਰ ਉਹ 'ਚ ਅਸੀਂ ਫਿਰ ਕੁਰਸੀ ਰੱਖ ਕੇ ਮਸਾਂ ਉਹ ਤਾਂ ਵਾਲੀਆਂ ਪਾਈਪਾਂ ਨੂੰ ਕੀਤਾ, ਪੰਗਾ ਲੈ ਬੈਠੇ ਸੀ। ਚਲੋ ਕੰਮ ਨਿਬੜ ਗਿਆ, ਇਹ ਵੀ ਕੰਮ ਨਿਬੜ ਗਿਆ। ਹੁਣ ਮਿਸਤਰੀ ਆਉਂਦੇ ਤਾਂ ਫਿਰ ਤੁਹਾਨੂੰ ਅੱਗੇ ਵਿਖਾਉਣੇ ਆ।